ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੰਨਵਾਦ ਤੁਹਾਡਾ ਮੇਰੇ YouTube channel ਤੇ ਆਉਣ ਦਾ। ਅੱਜ ਮੇਰਾ ਪਹਿਲਾ ਬਲੌਗ ਆ ਜੀ, ਸਾਰੇ ਜਰੂਰ ਦੇਖਿਓ। ਆ ਦੇਖੋ, ਸਾਡੇ ਘਰ ਵਿੱਚ ਕਿੰਨੇ ਅਮਰੂਦ ਲੱਗੇ ਹੋਏ ਆ, ਪਰ ਬਹੁਤ ਪੱਕ ਵੀ ਚੁੱਕੇ ਆ। ਬਹੁਤ ਮੀਂਹ ਪੈਣ ਦੇ ਕਾਰਨ ਗਲ ਗਲ ਕੇ ਥੱਲੇ ਵੀ ਬਹੁਤ ਡਿੱਗ ਰਹੇ ਆ। ਸਾਡੇ ਘਰ 'ਚ ਬਹੁਤ ਬੈਂਗਣਾਂ ਦੇ ਬੂਟੇ ਵੀ ਲੱਗੇ ਆ ਤੇ ਬੈਂਗਣ ਵੀ ਬਹੁਤ ਲੱਗੇ ਹੋਏ ਸੀ ਪਹਿਲਾਂ, ਹੁਣ ਬਹੁਤ ਘਟ ਗਏ ਆ ਬੈਂਗਣ। ਸਾਡੇ ਭਿੰਡੀਆਂ ਦੇ ਬੂਟੇ ਵੀ ਬਹੁਤ ਲੱਗੇ ਹੋਏ ਆ। ਆਜੋ ਸਾਰੇ ਤੋੜ ਕੇ ਸਬਜ਼ੀ ਬਣਾ ਕੇ ਖਾ ਲਓ। ਦੇਖੋ ਕਿੰਨੀਆਂ ਭਿੰਡੀਆਂ ਲੱਗੀਆਂ ਹੋਈਆਂ ਆ, ਬਹੁਤ ਸਾਰੇ ਬੂਟੇ ਨੇ ਭਿੰਡੀਆਂ ਦੇ। ਅਸੀਂ ਅੱਜ ਤੋੜਾਂਗੇ ਭਿੰਡੀਆਂ ਘਰੋਂ ਹੀ ਤੇ ਨਾਲ ਬਣਾਵਾਂਗੇ ਸਬਜ਼ੀ, ਰੋਟੀ ਨਾਲ ਖਾਵਾਂਗੇ। ਨਾਲ ਨਾਲ ਅਸੀਂ ਤੋੜੀ ਜਾਈਏ। ਟੋਕਰੀ 'ਚ ਵੀ ਦਿਖਾ ਦਿਓ ਕਿੱਥੇ ਪਾਈਆਂ ਆ, ਲੁਕੋ ਲੁਕੋ ਰੱਖੀ ਜਾਂਦੇ। ਫਰੈਸ਼ ਸਬਜ਼ੀ ਹੁੰਦੀ ਘਰ ਦੀ, ਸਾਰੇ ਹੀ ਘਰ ਹੀ ਸਬਜ਼ੀਆਂ ਲਗਾਇਆ ਕਰੋ, ਨਾਲੇ ਬਿਨਾਂ ਦਵਾਈ ਤੋਂ ਬਣ ਜਾਂਦੀ ਆ ਇਹ, ਲੱਗ ਜਾਂਦੀ ਆ। ਸਾਰੀਆਂ ਗੱਡੀਆਂ ਧਵਾ ਕੇ ਲਿਆਂਦੀਆਂ ਤੇ ਅੱਜ ਮੀਂਹ ਪੈ ਗਿਆ, ਉਹਦੇ ਨਾਲ ਸਾਰੀਆਂ ਹੀ ਗੰਦੀਆਂ ਹੋ ਗਈਆਂ। ਢਕੀਆਂ ਸੀ ਪਰ ਫੇਰ ਵੀ ਗੰਦੀਆਂ ਤਾਂ ਹੋ ਹੀ ਗਈਆਂ, ਹੁਣ ਦੁਬਾਰਾ ਧੋਣੀਆਂ ਪੈਣੀਆਂ। ਘਰ ਵਿੱਚ ਦਰਖਤ ਜ਼ਰੂਰ ਲਾਓ, ਕੋਈ ਨਾ ਕੋਈ ਜ਼ਰੂਰ ਲਾਓ, ਇਹਦੀ ਠੰਡੀ ਛਾਂ ਬਹੁਤ ਵਧੀਆ ਹੁੰਦੀ। ਘਰ 'ਚ ਰੁੱਖ ਜ਼ਰੂਰ ਲਵਾਓ। ਲੱਗੇ ਆ ਨਾ, ਇਹ ਜਿਹੜੇ ਛੋਟੇ ਛੋਟੇ ਹੀ ਪੱਕ ਜਾਂਦੇ ਆ, ਜ਼ਿਆਦੇ ਵੱਡੇ ਨਹੀਂ ਹੁੰਦੇ। ਆ ਦੇਖੋ, ਇਹ ਛੋਟੇ ਛੋਟੇ ਪੱਕ ਜਾਂਦੇ, ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਆ। ਇਹ ਦੇਖਿਓ, ਬਹੁਤ ਸਕਦੇ ਆ, ਐਨ ਪੱਕਾ ਹੋਇਆ ਛੋਟਾ ਜਿਹਾ। ਇਹ ਛੋਟੇ ਮਿੱਠੇ ਵੀ ਬਹੁਤ ਨੇ। ਦੇਖੋ, ਬੱਚੇ ਫਨ ਕਰ ਰਹੇ ਆ, ਝੂਟੇ ਲੈ ਰਹੇ ਆ ਗਾਰਡਨ 'ਚ ਬੈਠੇ। ਚਲੋ, ਅੱਜ ਆਪਾਂ ਆਪਣੇ ਬਲੌਗ ਦਾ ਇੱਥੇ ਹੀ ਐਂਡ ਕਰਦੇ ਆ। ਪਲੀਜ਼ ਜ਼ਰੂਰ ਸਾਰੇ ਮੇਰੇ ਬਲੌਗ ਦੇਖਿਓ। ਪਹਿਲੀ ਵਾਰ ਬਲੌਗ ਪਾ ਰਹੀ ਹਾਂ ਅੱਜ ਮੈਂ। ਆਪਣੇ ਬਲੌਗ the and ਇੱਥੇ ਹੁੰਦਾ ਅੱਜ। ਓਕੇ, ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।